ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਦਲਜੀਤ ਕਲਸੀ, ਜਿਨ੍ਹਾਂ ਨੂੰ ਲੈ ਕੇ ਚਰਚਾਵਾਂ ਨੇ ਕਿ ਡੇਰਾ ਬਾਬਾ ਨਾਨਕ ਤੋਂ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ, ਉਹ ਦਲਜੀਤ ਕਲਸੀ ਜਿਹੜੀ ਪਟੀਸ਼ਨ ਪਾਉਂਦੇ ਨੇ ਐਨ ਐਸ ਏ ਦੇ ਖਿਲਾਫ, ਉਹਦੇ ਵਿੱਚ ਉਹਨਾਂ ਨੇ ਇਹ ਵੀ ਲਿਖਿਆ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਔਰ ਜਾਂ ਫਿਰ ਕਿਸੇ ਵੱਖਵਾਦੀ ਮੱਤ ਦੇ ਨਾਲ, ਸੋਚ ਦੇ ਨਾਲ ਉਹਨਾਂ ਦਾ ਕੋਈ ਵੀ ਸਬੰਧ ਨਹੀਂ ਹੈ। ਆਪਣੇ ਆਪ ਦੇ ਵਿੱਚ ਬਹੁਤ ਵੱਡਾ ਖੁਲਾਸਾ ਹੈ, ਆਪਣੇ ਆਪ ਦੇ ਵਿੱਚ ਬੜਾ ਵੱਡਾ ਬਿਆਨ ਹੈ, ਕਿਉਂਕਿ ਜਿਹਨਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਹਨਾਂ ਨੂੰ ਜੋੜਿਆ ਜਾ ਰਿਹਾ ਸੀ, ਜਿਨ੍ਹਾਂ ਦੇ ਨਾਲ ਉਹਨਾਂ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਨਾਲ ਜਿਨ੍ਹਾਂ ਦੇ ਡੇਰੇ ਦੇ ਵਿੱਚ ਉਹ ਹੁੰਦੇ ਸੀ, ਇਹ ਇਹ ਤੱਥ ਸਾਹਮਣੇ ਆਏ ਨੇ, ਉਹੀ ਦਲਜੀਤ ਕਲਸੀ ਇਹ ਦਾਅਵਾ ਕਰਦੇ ਨੇ ਕਿ ਉਹਨਾਂ ਦੇ ਨਾਲ ਕੋਈ ਸਬੰਧ ਨਹੀਂ ਹੈਗਾ। ਆਪਣੀ ਪਟੀਸ਼ਨ ਦੇ ਵਿੱਚ ਅੰਗਰੇਜ਼ੀ ਦੇ ਵਿੱਚ ਉਹਨਾਂ ਨੇ ਸਾਫ਼ ਲਿਖਿਆ ਹੈ ਕਿ ਜਿਹੜੇ ਦਲਜੀਤ ਕਲਸੀ ਨੇ, ਉਹਨਾਂ ਦਾ ਆਪਣੇ ਨਾਲ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਐਨ ਐਸ ਏ ਕੱਟ ਰਹੇ ਕਿਸੇ ਵੀ ਡਿਟੇਨੀ ਦੇ ਨਾਲ ਕੋਈ ਵੀ ਸਬੰਧ ਨਹੀਂ ਹੈ ਅਤੇ ਉਹਨਾਂ ਨੇ ਸਾਫ਼ ਕਿਹਾ ਕਿ ਨਾ ਹੀ ਕਿਸੇ ਸੈਪਰੇਟਿਸਟ ਆਈਡੀਓਲੋਜੀ, ਵੱਖਵਾਦੀ ਏਜੰਡੇ ਦੇ ਨਾਲ ਉਹਨਾਂ ਦਾ ਕੋਈ ਤਾਲੁਕ ਹੈਗਾ। ਇਹੋ ਜਿਹੀ ਸਥਿਤੀ ਦੇ ਵਿੱਚ ਆਪਣੇ ਆਪ ਸਵਾਲ ਖੜ੍ਹੇ ਹੋ ਜਾਂਦੇ ਨੇ ਕਿ ਦਲਜੀਤ ਕਲਸੀ ਅਚਾਨਕ ਆ ਕੇ ਆਪਣਾ ਰਾਹ ਪਿਛਾਂਹ ਵੱਲ ਨੂੰ ਕਿਉਂ ਮੋੜਦੇ ਪਏ ਨੇ। ਹਾਲਾਂਕਿ ਇੱਦਾਂ ਦੇ ਬੜੇ ਤੱਥ ਸਾਹਮਣੇ ਆਉਂਦੇ ਨੇ, ਇੱਦਾਂ ਦੇ ਬੜੇ ਸੀਨੀਅਰ ਪੱਤਰਕਾਰ ਵੀ ਸਾਹਮਣੇ ਆਉਂਦੇ ਨੇ ਜਿਹੜੇ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਦਲਜੀਤ ਕਲਸੀ ਨੂੰ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਡੇਰੇ ਵਿੱਚ ਵੇਖਿਆ। ਖੈਰ, ਇਸ ਸਥਿਤੀ ਦੇ ਵਿੱਚ ਦਲਜੀਤ ਕਲਸੀ ਨੇ ਹੁਣ ਫਿਰ ਪੈਰ ਪਿਛਾਂਹ ਕਿਉਂ ਖਿੱਚ ਲਏ, ਜੇ ਇਹ ਗੱਲ, ਇਹ ਤੱਥ ਸਹੀ ਨੇ? ਇਹੋ ਜਿਹੇ ਸਮੇਂ ਦੇ ਵਿੱਚ ਜਦੋਂ ਦਲਜੀਤ ਕਲਸੀ ਵੀ ਜੇਲ੍ਹ 'ਚ ਬੰਦ ਨੇ, ਕੀ ਸਲਾਖਾਂ ਦੇ ਡਰ ਤੋਂ, ਕੀ ਸਜ਼ਾ ਦੇ ਡਰ ਤੋਂ, ਐਨ ਐਸ ਏ ਦੇ ਡਰ ਤੋਂ ਦਲਜੀਤ ਕਲਸੀ ਨੇ ਆਪਣੇ ਪੈਰ ਪਿਛਾਂਹ ਖਿੱਚ ਲਏ ਨੇ? ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਲਜੀਤ ਕਲਸੀ ਨੇ ਡਰ ਕੇ ਛੱਡਿਆ, ਜਾਂ ਫਿਰ ਚੋਣ ਮੈਦਾਨ 'ਚ ਜੇ ਹੁਣ ਦਲਜੀਤ ਕਲਸੀ ਨਿਕਲੇ ਨੇ ਤਾਂ ਕੀ ਦਲਜੀਤ ਕਲਸੀ ਇਸੇ ਵਾਸਤੇ ਚੋਣ ਮੈਦਾਨ 'ਚ ਆਏ ਨੇ ਕਿ ਉਹ ਕਿਸੇ ਨਾ ਕਿਸੇ ਤਰੀਕੇ ਜੇਲ੍ਹ ਦੇ ਵਿੱਚੋਂ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਾਹਰ ਨਿਕਲ ਸਕਣ? ਸਵਾਲ ਤਾਂ ਬੇਹੱਦ ਖੜ੍ਹੇ ਹੋ ਰਹੇ ਨੇ, ਪਰ ਅਚਾਨਕ ਇਸ ਪਟੀਸ਼ਨ ਦੇ ਵਿੱਚ ਆਏ ਇਸ ਬਿਆਨ ਤੋਂ ਬਾਅਦ ਹੁਣ ਦਲਜੀਤ ਕਲਸੀ ਨੂੰ ਲੈ ਕੇ ਇੱਕ ਵੱਖਰਾ ਹੀ ਮਾਮਲਾ, ਮੁੱਦਾ ਸ਼ੁਰੂ ਹੋ ਗਿਆ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀ ਕ੍ਰੈਡੀਬਿਲਟੀ ਉੱਤੇ ਸਵਾਲ ਖੜ੍ਹੇ ਹੋਣ ਲੱਗੇ ਨੇ। ਹੁਣ ਇਕੱਲੇ ਦਲਜੀਤ ਕਲਸੀ ਤਾਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨਹੀਂ, ਉਹਨਾਂ ਦੇ ਨਾਲ ਹੋਰ ਵੀ ਸਾਥੀ ਨੇ, ਹੋਰ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਕਥਿਤ ਕਰੀਬੀ ਸਾਥੀ ਨੇ ਜਿਹੜੇ ਉਹਨਾਂ ਦੇ ਨਾਲ ਖੜ੍ਹੇ ਹੋਏ ਸੀ, ਡਟੇ ਹੋਏ ਸੀ। ਤਾਂ ਕੀ ਉਹ ਸਾਰੇ ਬਾਕੀ ਦੇ ਆਗੂ ਵੀ, ਬਾਕੀ ਦੇ ਲੀਡਰ ਵੀ, ਜਾਂ ਕਹਿ ਦਈਏ ਬਾਕੀ ਦੇ ਭਾਈ ਅੰਮ੍ਰਿਤਪਾਲ ਦੇ ਸਾਥੀ ਵੀ ਇਸ ਗੱਲ ਤੋਂ ਗੁਰੇਜ਼ ਕਰ ਰਹੇ ਕਿ ਉਹ ਖਾਲਿਸਤਾਨ ਮੱਤ ਦੇ ਅਧੀਨ ਨੇ, ਜਾਂ ਫਿਰ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕੋਈ ਸੰਬੰਧ ਰੱਖਦੇ ਨੇ, ਜਾਂ ਫਿਰ ਉਹ ਵੀ ਇਸ ਗੱਲ ਤੋਂ ਮੁਨਕਰ ਨੇ, ਇਨਕਾਰੀ ਨੇ? ਖੈਰ, ਇਹ ਤਾਂ ਉਹਨਾਂ ਦੇ ਬਿਆਨਾਂ ਤੋਂ ਜਾਂ ਉਹਨਾਂ ਦੀਆਂ ਪਟੀਸ਼ਨਾਂ ਦੇ ਵਿੱਚ ਕੋਈ ਜੇ ਇੱਦਾਂ ਦਾ ਤੱਥ ਸਾਹਮਣੇ ਆਉਂਦਾ ਤੇ ਉਸ ਤੋਂ ਬਾਅਦ ਹੀ ਪਤਾ ਲੱਗ ਸਕਦਾ। ਪਰ ਫਿਲਹਾਲ ਦਲਜੀਤ ਕਲਸੀ ਨੇ ਆਪਣੀ ਪਟੀਸ਼ਨ ਦੇ ਵਿੱਚ ਇਹ ਸਾਫ਼ ਕਰ ਦਿੱਤਾ ਕਿ ਉਹਨਾਂ ਦਾ ਕਿਸੇ ਨਾਲ ਜਾਂ ਕਿਸੇ ਮੱਤ ਨਾਲ ਕੋਈ ਸੰਬੰਧ ਨਹੀਂ ਹੈ। ਦੂਜੇ ਪਾਸੇ ਡੇਰਾ ਬਾਬਾ ਨਾਨਕ ਤੋਂ ਚੋਣ ਮੈਦਾਨ ਦੇ ਵਿੱਚ ਉਤਰਨ ਦੀਆਂ ਗੱਲਾਂ ਵੀ ਤੇਜ਼ ਹੋ ਰਹੀਆਂ ਨੇ, ਤੀਵਰ ਹੋ ਰਹੀਆਂ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦਲਜੀਤ ਕਲਸੀ ਵਾਸਤੇ, ਉਹ ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।